ਕੀ ਹੈ? ਪੈਰ ਤੇ ਵੱਜੀ ਜਾਲੀ। ਥੋੜ੍ਹਾ ਜਿਹਾ ਪੂਛ ਨਾਲ ਖੱਬਲ ਲੱਗਿਆ ਲਾਈਏ। ਸੌਰੀਏ ਵਿੱਚ ਬਾਹਲਾ ਹੀ ਉਲਝਾ ਲਿਆ ਤੂੰ ਤਾਂ ਖੱਬਲ ਇਹਦੇ। ਖੱਬਲ ਤੇ ਹੀ ਸੁੱਤੀ ਰਹੀ ਆ ਰਾਤ ਨੂੰ। ਹੂੰ। ਉਹ ਚਿੱਟੀ ਆਉਣ ਲੱਗ ਗਈ ਵਿੱਚੋਂ। ਉਹ ਭੇਜੀ ਉਹਨੂੰ ਯਾਰ, ਭੇਜੀ ਉਹਨੂੰ। ਹਾਂ, ਚਲੋ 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 ਚਲੋ।
ਤੈਨੂੰ ਯਾਰ ਹੁਣ ਤਾਂ ਮੇਰਾ ਫੋਨ ਚੱਲਦਾ ਆ ਨਾ। ਸੁੱਕੀਆਂ ਉਹਦੇ ਥੱਲੇ ਚਿਣ ਦੇ, ਉਥੋਂ ਕੱਢ ਦੇ ਫੱਟੀ ਪਾਸੇ ਕਰਕੇ, ਥਾਂ ਸਾਫ਼ ਕਰਦੇ ਆ, ਨਲਕਾ ਨਲਕਾ ਚੱਕਦੇ ਆ, ਬੱਲ ਜੀ ਪੱਟਦੇ। ਚੱਕ ਦਵਾ ਦਵਾ ਕਈ ਲੈ ਲਾ। ਸੱਪਾਂ ਦਾ ਘਰ ਬਣਿਆ ਖੜਾ ਕੁੜੀ ਆ ਵਾ। ਚੱਲ ਚਲੋ ਚਲੋ।
ਲੋਕਾਂ ਨੂੰ ਉੱਧਰ ਹੀ ਲੈ ਚੱਲ।
ਮਿੱਟੀ ਦਾ ਨਾਮ ਛੇੜਾ, ਮਿੱਟੀ ਕਿਉਂ ਪਹਿਲਾਂ ਯਾਰ ਲੱਗ ਗਿਆ?
ਓਏ ਆਹਾ ਆਹਾ।
ਪਹਿਲਾਂ ਨਲਕਾ ਚੱਕ ਬਾਈ ਉੱਥੋਂ, ਲੋਹੇ ਦਾ ਨਲਕਾ ਪਿਆ ਵਿੱਚ, ਉਹਨੂੰ ਚੱਕ ਕੇ ਖੁਰਨੀ 'ਚ ਰੱਖ ਦੇ। ਜਿਹੜਾ ਸਮਾਨ ਆ ਆਹ ਸਪਰੇਅ ਕਰਨ ਵਾਲਾ ਗਰਮੀ 'ਚ, ਇਹਨੂੰ ਰੱਖ ਦੇ। ਸੁੱਕੀਆਂ ਪਾਥੀਆਂ ਕੰਧ ਨਾਲ ਲਾ ਦੇ ਬਸ। ਇਹਨੂੰ ਬਾਲਣ ਵਾਸਤੇ ਲੈ ਜੀ, ਭੰਨਣਾ ਦੇ ਹੁਣ ਇਹਨੂੰ ਖੁਰਨੀ 'ਚ ਰੱਖ ਦੇ। Thank you. ਆ ਲੈ ਜੀ, ਨਾਲ ਦੀ ਲਿਜਾਣੀ ਆ ਤਾਂ ਆਪਦੀ, ਜਿੱਦੇ ਲੋੜ ਪਵੇ ਤੈਨੂੰ ਲੈ ਜੀ, ਕੋਈ ਨਹੀਂ। ਆ ਹਾਂ
ਆ ਵੀ ਉੱਧਰ ਰੱਖ ਦੀ ਫੁਰਨੀ ਜਾ ਕਰ ਆਪਾਂ।
ਹਾਂ, ਇਹ ਵੀ ਰੱਖ ਦੇ ਤੇ ਰੱਖ ਕੇ ਤੇ ਉਹ ਪਾਥੀਆਂ ਕੰਧ ਨਾ ਕਰਦੇ, ਗਿੱਲੀਆਂ ਪਈਆਂ ਰਹਿਣ ਦੇ ਉੱਥੇ, ਸੁੱਕੀਆਂ ਕੰਧ ਨਾ ਕਰਦੇ ਖੜੀਆਂ। ਤੇ ਆਹ ਮਿੱਟੀ ਦਰਖਤ ਜੇ ਪੱਟਦੇ ਬਾਈ, ਇਹ ਆ ਘਾਹ ਫੂਸ ਸੀ। ਚਲੋ ਚਲੋ, ਵੇਖ ਵੇਖ ਵੇਖ, ਚਲੋ ਚਲੋ ਉਧਰ, ਚਲੋ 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 ਚਲੋ। Good shot. ਹੁਣ ਸਫਾਈ ਕਰਾ ਲਾ, ਖੜ ਜਾ।
ਪਾ ਲੈ ਹਨਾ ਲਾਪੇ।
ਹੈ ਨਾ ਬੱਚੇ, ਆ ਲਓ। ਉਹ ਖੜ ਜਾ, ਉਹ ਕੁਛ ਨਹੀਂ ਆਂਦਾ ਤੈਨੂੰ।
ਅੜੀ ਨਾ ਦੂਗੀ
ਇਹ ਘੋੜਿਆਂ ਦਾ ਬਾਬੇ ਦਾ ਮਸਲਾ ਬੜਾ ਉੱਠਿਆ ਤੜਕੇ, ਫੇਰ ਉਹਦੀ ਇੰਟਰਵਿਊ ਜੀ ਆਈ ਪਈ ਸੀ ਮੰਜਾ ਉੱਤੇ, ਕੱਲ੍ਹ ਦੀ ਆ ਉਹ।
ਤੇਰੇ ਬਾਬੇ ਦੀ
ਉਹ ਆਂਦਾ ਮੇਰੀ ਜਾਨ ਨੂੰ ਖਤਰਾ। ਕਈ ਵਾਰੀ ਉਹ ਆਖਣ ਲੱਗ ਜਾਂਦਾ ਮੈਂ ਮੇਰੇ ਵਰਗਾ ਕੋਈ ਬੰਦਾ ਘੈਂਟ ਹੀ ਹੈ ਨਹੀਂ।
ਆਪਣੇ ਦਾ ਹਾਲ
ਅੱਜ ਤੜਕੇ ਅੱਜ ਤੜਕੇ ਆਖੀ ਜਾਂਦਾ ਦੋ ਛਪਾਟੇ ਹੀ ਦੇ ਦਿਓ ਮੈਨੂੰ, ਮੈਨੂੰ ਮਰਵਾਊ ਆ ਭਗਵੰਤ ਮਾਨ। ਹੂੰ ਅੱਜ ਐਂ ਆਖੀ ਜਾਂਦਾ ਸੀ।
ਪਤਾ ਹੀ ਕੋਈ ਨਹੀਂ।
ਲੋਕਾਂ ਦਾ ਕੋਈ ਪਤਾ ਨਹੀਂ, ਬਾਹਲੀ ਬਹੁਤ ਰੰਗੀ ਦੁਨੀਆ ਯਾਰ। ਤੇਰੇ ਵਾਂਗੂ ਅਮਰੀਕਾ ਉਹਦੇ ਹੀ ਰੰਗ ਬਦਲ ਜਾਂਦੇ ਆ।
ਮੇਰੇ ਵੱਟ ਚੜਦਾ
ਹੈਂ ਆ ਬਈ ਅੱਕ ਸਨ ਜੀ ਵੀ ਪੱਟਦੇ ਯਾਰ, ਇਹ ਤੋਂ ਕੀ ਕਰਾਉਣਾ ਹੈ।
ਪੱਟਾਂਗੇ ਪੱਟਾਂਗਾ, ਮੈਂ ਇੱਧਰ ਕੁੱਟਣਾ
ਹਾਂ, ਮਿੱਟੀ ਪਾਉਂਦੀ ਪਈ ਰਹਿੰਦੇ, ਮਿੱਟੀ ਦਾ ਵਰਤ ਲਾਂਗੇ ਫੇਰ।
ਮੈਂ ਤਾਂ ਸੁੱਕ ਪਾ ਦਿਆਂਗਾ ਹੱਥ ਖਿਲਾਰ ਦੂੰ ਮੈਂ।
ਇਹ ਚ ਸੂਈਆਂ ਨਾ ਹੋਣ ਇੱਥੇ ਨਾ, ਟੀਕੇ ਟੂਕੇ ਲਾਉਂਦੇ ਰਹੇ ਆ ਜਾਨਵਰਾਂ ਨੂੰ।
ਮੀਂਹ ਆਊ ਅੱਜ
ਮੀਂਹ ਅੱਜ ਜੈਪੁਰ ਤਾਂ ਪਈ ਜਾਂਦਾ ਸੀ, ਹਰਿਆਣਾ ਰਾਜਸਥਾਨ ਚ, ਜੈਪੁਰ ਕਿ ਸ਼ਾਇਦ ਰਾਜਸਥਾਨ ਚ ਦੱਸਿਆ, ਪਤਾ ਨਹੀਂ ਕਿਹੜੇ ਟਿਕਾਣੇ ਤੇ।
ਆਪਣੇ ਸਭ
ਬਸ ਕੀ ਬਾਤ ਹੈ, ਤੂੰ ਕਿਆ ਕਰਤੀ ਹੈ? ਕੁਛ ਨਹੀਂ ਕਹਿੰਦਾ ਤੈਨੂੰ। ਨਹੀਂ ਬੇਟਾ ਜੀ।
ਉਹ ਉੱਥੇ ਗਿਆ ਸੀ
ਹਾਂ,
ਤੇ ਭੱਜਣਾ ਲੱਗੇ। ਮੈਂ ਤਾਂ ਕੀ ਕਰਦਾ ਵੀ ਨੀਰਾ ਹੀ ਲਾਉਂਦਾ ਸੀਗਾ।
ਥੋੜਾ ਜਿਹਾ ਯਾਰ ਖੁੱਲਾ ਕਰਕੇ ਨਾ, ਆਪਣੇ ਹੁਣ ਵਿਹਲਾ ਪਿਆ ਇਹ, ਮੋਟਰ ਦਾ ਵਿੱਚ ਆ ਗਿਆ। ਜੇ ਮੋਟਰ ਨਾ ਪਾਸੇ ਕਰਨ ਵਾਲੀ ਆ, ਨਹੀਂ ਤਾਂ ਇਹਨੂੰ ਨਾ ਉੱਥੋਂ ਤੀਕ ਕਰ ਦਈਏ ਬਰਾਂਡੇ ਤੀਕ, ਫਿਰ ਇਹਨਾਂ ਨੂੰ ਭਜਾਉਣ ਦੀ ਲੋੜ ਹੀ ਨਹੀਂ, ਫਿਰ ਆਪੇ ਹੀ ਭੱਜ ਲੈਂਦੀਆਂ ਇਹ।
ਰੱਖ ਦੱਸੇ ਮੋਟਰ ਉਹਨਾਂ ਵੇਖੀ ਆਏ ਭੱਜ ਆਏ ਭੱਜਣਾ ਲੱਭੇ ਵੇਖੀ ਇਹਦੇ ਟੰਬਾ ਨਹੀਂ ਗੱਡੇ ਦੇ ਉੱਤੋਂ ਦੇਖੀ।
ਹੂੰ
ਮੈਂ ਪਹਿਲੀ ਵਾਰੀ ਵੇਖੀ ਵੀ ਨੇ ਦੱਸਿਆ ਮੈਨੂੰ ਨਾ ਬਈ ਆਪਣੀ ਕੰਧ ਤੇ ਛਾਲ ਮਾਰ ਗਈ ਕੁੜੀ ਗਰਮ ਮੂੰਹ ਭੱਜੀ ਜਾਂਦੀ।
ਹਾਂ ਹਾਂ ਮਾਰ ਗਈ ਸੀ ਭੈਣ ਚੋਦ, ਪੰਜ ਛੇ ਛੇ ਪੰਜ ਫੁੱਟ ਉੱਚੀ ਕੰਧ ਸੀ, ਉਧਰੋਂ ਭੱਜੀ, ਉਹ ਦੂਜੇ ਪਾਸੇ ਲੰਘ ਗਈ।
ਹੂੰ ਹੂੰ ਉਹਦਾ ਉਹ ਯਾਰ ਮੈਂ ਕਿਹਾ ਮੈਂ ਅੰਦਰ ਵਾੜੀਆਂ।
ਆਏ ਉਹਦੇ ਤੇਰੇ ਸਾਹਮਣੇ ਛਾਲ ਮਾਰੀ ਇਹਨੇ।
ਹਾਂ ਹਾਂ ਸਾਹਮਣੇ ਹੁਣ ਭੱਜੀ ਫਿਰਦੀ ਸੀ।
ਹੂੰ
ਪਤਾ ਨੀ ਕੀ ਦਿਖਿਆ ਸੀ, ਮੈਂ ਵੀ ਕੋਲੇ ਹੀ ਸੀ ਖੇਤਰ ਦਾ ਕੀ ਦਿਖਿਆ।
ਡਰ ਡਰ ਗਈ, ਚਮਕ ਗਈ। ਘੋੜੀ ਡਰਦੀ ਨਹੀਂ ਹੁੰਦੀ, ਘੋੜੀ ਚਮਕਦੀ ਹੁੰਦੀ ਹੈ, ਚਮਕ ਗਈ ਏ।
ਇਹ ਉਹ ਮੈਂ ਤੈਨੂੰ ਆਣਾ ਦਾ ਇਹ ਵੱਡੀ ਘੋੜੀ ਹੈ ਬਥੇਰੀ ਹੈ, ਇਹ ਇਹ ਵੇਚ ਦਿਆਂਗੇ, ਛੋਟੀ ਨੂੰ ਰਹਿਣ ਦੇ।
ਹਾਂ ਬਾਈ,
ਇਹ ਸੋਹਣੀ ਹੈ ਬਥੇਰੀ, ਇਹ ਕੰਨ ਕੁੰਨ ਜੋੜਦੀ ਹੈ।
ਉਹ ਇਹਨੂੰ ਵੀ ਵੇਖ ਲਾਂਗੇ, ਨਹੀਂ ਤੇ ਇਹਦਾ ਭਰਾਈ ਜਾਣੀ ਜੱਸਿਆ। ਇਹ ਹੋ ਗਈ
ਕੰਨ ਕੁੰਨ ਤਾਂ ਇਹ ਆ, ਹੋਰ ਤਾਂ ਆਪਾਂ ਨੂੰ ਤਾਂ
ਕਹਿੰਦਾ ਬੱਚੇ ਦਾ ਸਿੱਟੂ ਵਧੀਆ।
ਬਸ ਸਿੱਟੂ ਤੋਂ ਰੱਖੋ ਫਿਰ ਵੇਚਣੀ ਕਦੇ ਹੱਥ।
ਹਾਂ, ਬੱਚੇ ਸਿੱਟੂ ਵਧੀਆ, ਕੱਦ ਵਾਲੇ ਘੋੜੇ ਦੀ ਹੈ।
ਹੂੰ
ਇਹਦੀ ਪੰਦਰਾਂ ਮਹੀਨੇ ਦੀ ਹੋਈ ਹੈ ਯਾਰ, ਤੇ ਕੱਦ ਕੁੱਦ ਵਧੀਆ ਕਰ ਗਈ
ਬਸ ਠੀਕ ਹੈ ਫਿਰ ਰਹਿਣ ਦੇ, ਮਾ- ਮਾਲ ਖਵਾ ਕੇ ਭਰਾ ਦੂਗਾ।
ਹੈਂ। ਇਹ ਮਾਲ ਖਵਾ ਕੇ ਸਾਉਣ ਭਾਦੋਂ ਚ ਭਰਾ ਦਿਆਂਗੇ, ਭਾਦੋਂ ਅੱਸੂ ਚ। ਗਰਮੀ ਟੱਪਦਿਆਂ ਸਾਰ ਜਦੋਂ
ਇਹ ਭੈਣ ਚੋ ਠੱਗ ਲੂ ਅੱਗੇ ਨੂੰ ਆਪਾਂ ਨੂੰ ਮੁੜ ਕੇ ਜਬ ਤੇ ਫਿਰਾਂ ਚ।
ਨਹੀਂ ਫਿਰ ਆ ਘਰ ਦੀਆਂ ਤਾਂ ਘਰ ਦੀਆਂ ਹੀ ਐ।
ਹਾਂ
ਇਹ ਤਾਂ ਹੁਣ ਆਪਾਂ ਤਿੰਨ ਚਾਰ ਪੀੜ੍ਹੀਆਂ ਤੋਂ ਜਾਣਦੇ ਆ, ਇਹਨਾਂ ਨੇ ਕੱਦ ਕਰਨੇ ਆ ਪੂਰੇ। ਕੋਈ ਆਪਾਂ ਨੂੰ ਗੰਢਾਂ ਜੀਆਂ ਦੇ ਜੂਗਾ ਜਾਂ ਕੋਈ ਸਾਲੀ ਬੱਚੇਦਾਨੀ ਤੋਂ ਬਿਨਾਂ ਦੇ ਜੂ।
ਅੱਗੇ ਠੱਗ ਲੈ ਭੈਣ। ਆ ਜਿਹੜੀ ਛੋਟੀ ਹੈ ਤਾਂ ਕੌਲੀ 'ਚ ਪਾਣੀ ਪੀਆ ਕਰੂਗੀ।
ਹਾਂ, ਟੋਲੀ ਬੜੀ, ਇਹਦਾ ਮੂੰਹ ਬੜਾ ਪਤਲਾ ਯਾਰ।
ਤੜਕੇ ਤੜਕੇ ਵੇਖਣੀ ਇਹ ਭਾਬੀ ਤਾਰ ਚੁੱਕਿਆ
ਉਹ ਬਾਬੇ ਦਾ ਰੌਲਾ ਪਿਆ ਖੜਾ ਉਹਦਾ, ਉਹਦਾ ਵੀ ਮੈਂ ਉਹਦੀ ਵੀ ਸੁਣੀ ਇੰਟਰਵਿਊ ਕਿ ਉਹਦੀ ਇਕੱਲੇ ਦੀ ਸੁਣੀ ਆ ਤੂੰ?
ਬਕਵਾਸ ਕਰਦਾ ਬਾਬਾ, ਰਾਤ ਨੇ ਦੱਸਤਾ ਸਾਰਾ।
ਹਾਂ
ਉਹ ਆਂਹਦਾ ਯਾਰ ਜੱਜ ਕੋਈ ਇੱਕ ਮਹਾਰਾਸ਼ਟਰ ਤੋਂ ਲੈਂਦਾ ਹੈ, ਇੱਕ ਮੁੱਖ ਮੈਂ ਸਾਰੇ ਸਾਰੇ ਥੋੜ੍ਹੀ ਖਰੀਦ ਲਿਆ ਮੈਂ।
ਹਾਂ
ਮੇਰਾ ਘੋੜਾ ਪਹਿਲਾਂ ਅੱਠਵੇਂ ਨੰਬਰ ਤੇ ਆਇਆ। ਨਹੀਂ ਸੱਚ, ਮੇਰੇ ਘੋੜੇ ਤਾਂ ਜੇ ਜਿਹੜੇ ਨਾਰਮਲ ਜ਼ਿਮੀਂਦਾਰ ਕੋਲੇ ਉੱਥੇ ਵੀ ਦੋ ਇਨਾਮ ਜਿੱਤੇ ਸੀ ਬਸ਼ੇਰੇ ਨੇ ਵੀ।
ਹਾਂ।
ਤੇ ਪੁਸ਼ਕਰ ਦੇ ਮੇਲੇ ਤੇ ਆਇਆ, ਉੱਥੇ ਮੈਂ ਪੰਦਰਾਂ ਲੱਖ ਦਾ ਲੈ ਲਿਆ ਮੈਂ।
ਉਹ ਅੱਜ ਤੜਕੇ ਬਈ ਬਾਬਾ ਆਖੀ ਜਾਂਦਾ ਮੇਰੀ ਜਾਨ ਨੂੰ ਖਤਰਾ। ਕਿਤੇ ਤਾਂ ਬਾਬਾ ਬੰਦੂਕਾਂ ਜਾਂ ਪਿਸਤੌਲੀਆਂ ਜਾਂ ਪਾ ਕੇ ਤੁਰਦਾ, ਕਿਤੇ ਆਂਦਾ ਮੇਰੀ ਜਾਨ ਨੂੰ ਖਤਰਾ।
ਐਵੇਂ ਫਿਰਦਾ ਭੈਣ
ਓਏ ਓਏ, ਉਹ ਆਂਦਾ ਮੈਨੂੰ ਦੋ ਛਪਾਟੇ ਹੀ ਦੇ ਦੇ ਭਗਵੰਤ ਮਾਨ, ਮੈਨੂੰ ਕਿਉਂ ਮਰਾਉਣਾ ਹੈ?
ਹਾਂ, ਐਵੇਂ ਸਾਲਾ ਫਿਰਦਾ। ਕਿੱਥੋਂ ਕੀ ਆਂਟੇ ਲੈਣੇ, ਕਿੱਥੋਂ ਕੀ ਆਂਟੇ ਲੈਣੇ ਕਿਸੇ ਨੇ।
ਓਏ ਹੈ ਗਾਲ ਨਾ ਕੱਢ, ਰੈਪ ਚੱਲੀ ਜਾਂਦਾ।
ਸਾਥੋਂ ਨਿਕਲਦੀਆਂ ਮੈਥੋਂ ਦੇ ਰਾਜੇ ਤੋਂ। ਇਹ ਟਕਾਉਂਦਾ ਚੁੱਪ ਕਰੋ ਦੋਨੇ।
ਉਹ ਕਹਿੰਦਾ ਵੀ ਮੇਰੀ ਤਾਂ ਜਾਨ ਨੂੰ ਖਤਰਾ, ਮੈਨੂੰ ਤਾਂ ਮਾਰ ਦੇਣਗੇ, ਕਹਿੰਦਾ ਮੈਨੂੰ ਤਾਂ ਧਮਕੀਆਂ ਆਈ ਜਾਂਦੀਆਂ ਪਤਾ ਨਹੀਂ ਕੀ ਦੀਆਂ।
ਬਾਬੇ ਤੋਂ ਕਿਸੇ ਨੇ ਯਾਰ ਕੀ ਲੈਣਾ ਮਾਰ।
ਹਾਂ ਵੀ ਉਹਦੇ ਨਾਲ ਕੋਈ ਏਡੀ ਉਹ ਗਨਮੈਨ ਭਾਲਦਾ। ਮੈਂ ਕਿਹਾ ਯਾਰ ਇਹ ਹਰ
ਨਹੀਂ ਉਹ ਗਾਂ ਗਾਂ ਵਾਲੇ ਨਾਲ ਤੇਰੀ ਗੱਲ ਹੋਈ ਨਹੀਂ?
ਹੋ ਗਈ ਗਾਂ ਵਾਲੇ ਨਾਲ ਗੱਲ, ਗਾਂ ਲਿਆਵਾਂਗੇ ਆਪਾਂ ਬਸ।
ਫੋਟੋ ਤਾਂ ਖਿਚਾ ਵਿਖਾ ਪਹਿਲਾਂ ਗਾਂ ਦੀ।
ਪਵਾ ਦਿੰਦੇ ਆ ਫੋਟੋ ਉਹਦੀ। ਯਾਰ ਮਾਤਾ ਗੁਜਰੀ ਸੀ, ਉਹ ਬੰਦਾ ਥੋੜਾ ਜਿਹਾ ਸੀਗਾ ਸਦਮੇ 'ਚ। ਉਹ ਮੈਂ ਕਿਹਾ ਇਹ ਆਖੂਗਾ ਫੋਟੋ ਫੋਟੋ ਬਾਈ ਕਰੀ ਜਾਂਦਾ। ਜਦੋਂ ਇੱਕ ਵਾਰੀ ਕਹਿ ਤਾ ਤੈਨੂੰ ਵੀ ਗਾਂ ਵਧੀਆ ਘੱਲ ਦਿਆਂ ਤੈਨੂੰ ਹਿਸਾਬ ਦੀ। ਮੂੰਹ ਤਾਂ ਇਹਦਾ ਵੀ ਬਹੁਤ ਪਤਲਾ ਹੈ, ਮੂੰਹ ਇਹਨਾਂ ਦੀ ਮਾਂ ਦਾ ਵੀ ਪਤਲਾ ਸੀ। ਇਧਰ ਆਓ, ਇਧਰ ਆਓ, ਹਾਂ ਇਧਰ। ਪੰਦਰਾਂ ਮਹੀਨੇ ਦੀ ਹੋਈ ਹੈ ਜਾਂ ਸੋਲਾਂ ਦੀ, ਸੋਲ੍ਹਵਾਂ ਲੱਗਿਆ ਇਹਨੂੰ। ਤੇ ਦੋ ਸਾਲ ਦੀ ਬਾਹਲੀ ਵੱਡੀ ਸਾਲੀ ਰਹਿੰਦੀ ਨਹੀਂ, ਦੋ ਸਾਲ ਦੀ ਭਰਾ ਦੇਣੀ ਆ ਆਪਾਂ ਪੂਰੀ ਖੁਰਾਕ ਦੇ ਕੇ। ਹੁਣ ਤਾਂ ਡਬਲ ਹੋ ਗਿਆ ਇਹਨਾਂ ਦਾ, ਨਾਨਾ ਵੀ ਨੁਗਰਾ ਹੋ ਗਿਆ ਤੇ ਪਿਓ ਵੀ ਨੁਗਰਾ ਹੋ ਗਿਆ। ਹੂੰ ਡਬਲ ਖੂਨ ਹੋ ਗਿਆ ਜਾਤ ਦਾ, ਇਹਦੇ ਖੂਨ ਚ ਹੋ ਗਿਆ ਇਹਨਾਂ ਦੇ ਨੁਗਰਿਆਂ ਦਾ। ਹੁਣ ਨੁਗਰੇ ਬੱਚੇ ਦੀ ਸੰਭਾਵਨਾ ਜ਼ਿਆਦਾ ਹੋਊਗੀ। ਹੈਂ
ਠੀਕ ਹੈ, ਇੱਕ ਤੂੰ ਲਾ ਲਾ ਚੱਕ
ਇਹ ਸਾਰੇ ਬਾਈ ਨਾ ਲੱਗੇ ਵੇ ਆ, ਮਾੜੇ ਮੋਟੇ ਰਹਿੰਦੇ ਆ, ਸਿੱਟਦੇ ਪਰਾਂ ਟੋਕਰੀ ਚ ਪਾ ਲੈਣ ਨੂੰ ਬਾਹਰ ਸਿੱਟਦੇ।
ਲਿਫਾਫੇ ਪਾ ਮਾਰਾਂਗੇ।
ਹੈਂ ਹਾਂ ਲੈ ਭਰਾ ਆ ਮੈਨੂੰ ਨਾ ਫੜਾਈ ਬੱਠਲ ਦਾਣੇ ਵਾਲਾ
ਇਹ ਤਾਂ ਥੋੜਾ ਹੀ ਹੈ, ਇਹ ਦੋ ਦੋ ਨੇ। ਉਹ ਤਾਂ ਦੋ ਦੋ ਤਿੰਨ ਦਾਣਾ ਪਾਸੇ।
ਦਾਣਾ। ਆਪਣੇ ਕੋਲ ਟੀਕੇ ਤਾਂ ਅੰਦਰ ਪਏ ਆ।
ਮੈਂ ਉੱਥੋਂ ਗੱਡੀ 'ਚ ਰੱਖ ਦਿੰਦਾ ਮੈਂ ਉੱਥੇ।
ਪਾ ਦੇ ਮੱਕੀ ਹੋਰ ਮੈਂ ਗਾਂ ਨੂੰ
ਚੱਲ
ਪਾਈ ਆ ਹੁਣ ਪਾਈ ਆ।
ਇਹਦੇ ਸਿਰ ਤੇ ਇਹ ਕੰਮ ਆਪਣਾ
ਫੁੱਲ ਪਾਈ ਸੀ, ਮੈਂ ਥੋੜੀ ਵੀ ਨਹੀਂ।
ਚੱਲ ਮਾਂ ਬੇੜਾ ਟਰੈਕਟਰ ਤੇ ਫਿਰ ਚੱਲ ਗਏ।
ਹੁਣ ਤਾਂ ਤੂੜੀ ਵਾਲੀ ਨਹੀਂ ਰਹੀ, ਖੁਸ਼ਕ ਹੋ ਗਈ ਮੱਕੀ।
ਨਹੀਂ ਪਾਈ ਦੀ ਨਹੀਂ ਪਈ, ਮੈਂ ਤਾਂ ਨਹੀਂ ਪਾਉਂਦਾ।
ਹੂੰ ਹੁਣ ਤਾਂ ਆਪ ਹੀ ਖੁਸ਼ਕ ਹੋ ਗਈ।
ਹੁਣ ਤਾਂ ਅਚਾਰ ਬਣ ਗਿਆ ਮੱਕੀ ਦਾ।
ਹਾਂ
ਇਹ ਤਾਂ ਕੰਡੇਰੀਆਂ ਭੈਣ ਦੀਆਂ।
ਛੱਲੀ ਬਹੁਤ ਆ ਰਹੀ ਹੈ ਵਿੱਚ।
ਉਹ ਜਿਹੜਾ ਪੱਠੇ ਵੱਢੇ ਅਮਰੀਕਾ ਨੇ ਚਿੱਕੜਾ ਚੜਾਇਆ ਕਰੋ।
ਹੈਂ
ਜਿਹੜਾ ਪੱਠੇ ਵੱਢਦਾ ਅਮਰੀਕਾ ਨੇ ਚਿੱਕੜਾ ਚੜਾਦਾ, ਅਮਰੀਕਾ ਨੇ ਥੱਲੇ ਕਰ।
ਉਹ ਜਾ ਯਾਰ, ਕੀ ਅਮਰੀਕਾ ਕੀ ਖਾ ਜੀ ਅਮਰੀਕਾ ਕੱਚੀਆਂ, ਅਮਰੀਕਾ ਦਾ, ਅਮਰੀਕੇ ਨੇ ਸਾਰੀਆਂ ਵੇਖੀਆਂ ਫਰੋਲ ਫ ਮੈਨੂੰ ਆ ਸੀ, ਮੈਨੂੰ ਆਦਾ ਬਾਈ ਕੱਚੀਆਂ ਦੀਆਂ ਕਿਹੜੀਆਂ ਚੱਲੀਆਂ।
ਸੁੱਕਾ ਬਣਾ ਕੇ ਥੱਲੇ ਤਾਲੇ ਲਾ ਕੇ
ਇਹ ਗੱਲ ਅੱਖੇ ਉਹਦਾ ਨਹੀਂ ਛੱਡੀਆਂ ਮਾਲਾ ਕੋਈ।
ਆਂਦਾ ਸਾਰੇ ਚੁਗਲੂਆਂ ਦਾ ਮੂੰਗਫਲੀਆਂ ਮੈਂ ਲੈ ਫੜੀ ਖੋਲੀ ਬਾਈ ਗੇਟ।
ਨਹੀਂ, ਮੈਂ ਖਾਈਦੀਆਂ ਅੱਜ ਜੇ ਜੇ ਤਰੇਲ ਨਹੀਂ ਨਾ ਹੁੰਦੇ ਤਾਂ ਤਿੰਨ ਚਾਰ ਟੋਕਰੇ ਸ਼ਾਨ ਦਾ।
ਹੈ
ਹਾਂ, ਜੇ ਤਰੇਲ ਨਹੀਂ ਨਾ ਹੁੰਦੇ।
ਅਮਰੀਕ ਨਾ ਆਪਾਂ ਬਾਰੀ ਕਰਨੀ ਨੀਰਾ ਚੱਕਣਾ ਇੱਧਰ, ਉਹਨਾਂ ਬਾਛੜ ਪੈ ਸਕਦੀ ਹੈ ਕਈ ਵਾਰੀ ਮੀਂਹ ਮੂੰਹ ਆ ਜੇ।
ਚੱਕ ਉਰੇ ਤੋਂ ਚੱਕ।
ਉਹਨਾਂ ਤੋਂ ਭਰ ਲਿਆ ਕਰ ਬੱਠਲ ਬੁੱਠਲ, ਜਿਹੜਾ ਜੇ ਟੋਕਰੀ ਨਾਲ ਪਾਉਣਾ, ਜਿਹਦੇ ਨਾਲ ਪਾਉਣਾ ਤੂੰ।
ਇਹ ਸਾਰੇ ਗੱਲਾਂ ਇੱਥੇ।